ਸਤਿ ਸ਼੍ਰੀ ਅਕਾਲ ਵਾਹਿਗੁਰੂ ਨਾਨਕ ਹੋਏ ਇਹ ਸਤਿ ਸ਼੍ਰੀ ਅਕਾਲ ਹਮਸੋਏ ਕਹਿ ਤਕਬੀਰ ਸੁਨੋ ਦੇ ਲੋਇ ਅਬ ਤੁਮਰੀ ਵਰਤੀ ਨਾ ਹੋਈ ਅਬ ਤੁਮਰੀ ਕਹਿ ਤਕਬੀਰ ਸੁਨੋ ਦੇ ਲੋਇ ਅਬ ਤੁਮਰੀ ਵਰਤੀ ਨਾ ਹੋਈ ਅਬ ਤੁਮਰੀ ਉਹ ਵਾਹੀ ਮੁੱਖ ਤੇ ਰੁਪਿਆ ਨੇ ਉਹ ਵਾਹੀ ਮੁੱਖ ਤੇ ਰੁਪਿਆ ਨੇ ਕਰਵਤ ਕੰਤੇ ਮੋਖੋ ਕਾਹੇ ਤੁਮਾਰੇ ਕਰਵਤ ਕੰਤੇ ਮੋਖੋ ਕਾਹੇ ਤੁਮਾਰੇ ਉਹ ਵਾਹੀ ਮੁੱਖ ਤੇ ਸਿਫਤਿ ਸ੍ਰੀ ਭਗਵਤੀ ਜੀ ਸਹਾਇ ਵਾ ਸ੍ਰੀ ਭਗਵਤੀ ਜੀ ਤੇ ਪਾਤਸ਼ਾਹ ਦਸਵੇਂ ਪ੍ਰਥਮ ਭਗਵਤੀ ਸਮਰਕਾਇ ਦੁਰਨਾਲਕ ਲੈ ਕੇ ਆਏ ਫੇਰ ਅੰਗਰਕੁਰ ਦੇ ਅਮਰਦਾਸ RAM ਦਾਸ ਹੋਏ ਸਾਈ ਹਰ ਜਨ ਹਰ ਗੁਪਿੰਦਨ ਸਿਮਰਾਉ ਸ੍ਰੀ ਹਰ ਰਾਇ ਸ੍ਰੀ ਯਾ ਕ੍ਰਿਸ਼ਨ ਤੇ ਆਈਐ ਚ ਸੁਢਠੇ ਸਬਦ ਪੁਜਾਈ ਸੇ ਪਹਾਦਰ ਸਮਰਿਆਇ ਘਰ ਨਾਂ ਨੇ ਜਿ ਆਵੇ ਝਾਏ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਰ ਜੀ ਦਾ ਆਪ ਦਾ ਧਿਆਨ ਧਰ ਕੇ ਬੋਲਦੇ ਸਵਾਹਿਬ ਪੰਜਾ ਪਿਆਰਿਆ ਚੋਹਾਂ ਸਾਹਿਬ ਜਦਿਆਂ ਚਾੜੀਆਂ ਮੁਖਤੇ ਆ ਹਾਠੀਆਂ ਜਪੀਆਂ ਥਾਪੀਆਂ ਜਿਨ੍ਹਾਂ ਨਾਮ ਜਪਿਆ万 ਛਕੇ ਆ ਦੇਖ ਚਲਾਈ ਤੇ ਗਵਾਹੀ ਦੇਖੇ ਆਰਢਠ ਕੀਤਾ ਜਨਾ ਪਿਆਰਿਆ ਸਚਿਆਰਨ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲ ਜੀ ਵਾਹਿਗੁਰੂ ਜੇਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਤੇਤੇ ਬੰਦ ਬੰਦ ਕਟਾਈ ਉਹ ਪਰਿਆਲ ਉਹਆਂ ਚਰਖੜੀਆਂ ਤੇ ਚੜੇ ਆਰਿਆ ਨਾਲ ਚੁਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕਰਮਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਆ ਸਿੱਖੀ ਕੇ ਸੰਸਾਸਾ ਨਾਲ ਨਿਵਾਹੀ ਜਨਾ ਦੀ ਕਮਾਈ ਦਾ ਧਿਆਨ ਧਾਰ ਕੇ ਖਾਲਸਾ ਜੀ ਬੋਲ ਜੇ ਹਾਏ ਸੰਜਾਮ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲ ਜੇ ਵਾਹਿਗੁਰੂ ਕਰਿਛੇ ਸਰਬੱਤ ਖਾਲਸਾ ਜੀ ਦੀ ਅਰਦਾਸ ਹੈ ਜੇ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਚਿਤ ਆਵੇ ਚਿਤ ਅਮਨ ਕਸਤ ਦਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਕਹਾ ਕਾ ਰਖਿਆ ਰਿਆ ਦੇਖ ਦੇਖ ਪਟਾ ਪਰ ਦਿੱਤੀ ਕਾਜ ਪਤ ਤੇ ਜੇਤ ਸ਼੍ਰੀ ਸਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਦੇ ਬੋਲ ਜੇ ਹਾਏ ਗੁਰੂ ਸਿਖਾਂ ਸਿੱਖੀ দান ਕੇਸ ਧਾਰ ਰੈਤ দান ਬਵੇਕ ਧਾਰ ਵਿਸਾਗਾਨ ਪਰ ਉਸਾ দান ਨਾਨਾ ਸਰਦਾਨ ਨਾਮ দান ਸ਼੍ਰੀ ਅੰਮ੍ਰਿਤ ਸਤ ਦੇ ਦਰਸ਼ਨ ਇਸ਼ਾਨ ਚੌਂਕੀਆਂ ਛੰਡੇ ਮੁਗੇ ਜੋਗ ਜੋਗ ਅਕਾਲ ਧਰਮ ਕਾ ਜੈ ਕਾ ਹਾਰ ਫੋਲ ਦੇ ਸਿਖਾ ਨ ਮਾਨਣੀ ਮਾ ਬਾਤੀ ਉੱਚੀ ਮਾਤ ਪਾਤਾ ਰੱਖਾ ਵਾਹਿਗੁਰੂ ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਦਾ ਸਹਾਰ ਜਿਉ ਸ੍ਰੀ ਗੁਰ ਕਾ ਸਹਿਜ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵੀ ਛੋੜਿਆ ਗਿਆ ਗੁਰਦਰਸ਼ਨ ਦੀ ਧਾਰ ਤੇ ਸੇਵਾ ਸੰਭਾਲ ਦਾ ਨਾਲ ਖਾਲਸਾ ਜੀਰ ਬਾਤਿਸ਼ੋ اے ਮਿਮਾਰਿਆਂ ਦੇ ਮਾਲ ਨਤਾਨਿਆਂ ਦੇ ਤਾਨ ਨਿਉਟਿਆਂ ਦੀ ਓਰ ਸੱਚੇ ਪਿਤਾ ਵਾਹਿਗੁਰੂ ਤੁਹਾਨੂੰ ਤੁਹਾਨੂੰ ਸਤਿਗੁਰ ਗੁਰੰਤ ਸਾਹਿਬ ਜੀਓ ਮਹਾਰਾਜ ਆਪ ਜੀ ਇਹਨਾਂ ਜੂਰ ਅਰਦਾਸ ਬੇਨਤੇ ਆਏ ਆਪ ਜੀ ਦੀ ਕਿਰਪਾ ਰਹਿਤ ਸੰਗਤਾਂ ਚਾਰ ਪਹਿਰ ਰਾਤ ਸੁਖ ਅਨੰਦ ਨਾਲ ਬਤੀਤ ਹੋ ਰਹੀ ਹੈ ਚਰ ਪਦਿਰ ਪਾਵਕੇ ਪਾਵੇ ਅੰਦਰ ਸੋਖ ਆਨੰਦ ਨਾਲ ਮਿਲਿਤ ਕਰੋ ਨਾਮ ਅਮਰ ਸ਼ਹੀਦ ਤਾਨਤਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪੀਤ੍ਰਸਤਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਪਾਵਨ ਦਰਬਾਰੇ ਅੰਦਰ ਆਪ ਜੀ ਦੇ ਸੁੰਦਰ ਸਿੰਘ ਅਸਣ ਸਜਾਏ ਗਏ ਹਨ ਆਪ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਨ ਦੇਣ ਦੇ ਹੋਏ ਪਾਵਨ ਹੁਕਮਨਾਮਾ ਬਖਸ਼ ਕੇ ਰਿਹਾਲ ਕਰੋ ਸਰਬਤ ਸੰਗਤੀਆਂ ਹਾਜ਼ਰੀਆਂ ਦਿਲਪੁਰ ਪੇਧਾਵਾਂ دار ਤੇ ਪਰਵਾਨ ਕਰਨੀਆਂ ਸਤਗੁਰ ਜੀਓ ਕਰੋ ਕਿਰਪਾ ਜਿਹਦਾ ਪਾਵਨ ਸਰੂਪ ਹੈ ਸੋ ਖਾਸ ਅਸਥਾਨਾਂ ਤੋਂ ਪ੍ਰਕਾਸ਼ ਅਸੰਤਿ ਕਲੇਜਾਨ ਦੀ ਆ ਕੇ ਬਖਸ਼ੋ ਜੀ ਰਸਤੇ ਦੀ ਬਾਦ ਕਾਹ ਦੇ ਅੰਗ ਸੰਗ ਸਹਾਇ ਹੋਣ ਸੇਹੀ ਪਿਆਰੇ ਮੇਲੇ ਜਿਨਾ ਮਿਲਿਆ ਤਰਾਮ ਚੇਤਿਆ ਵੇ ਨਾਲਿ ਕਨਾ